ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਜਾਗਰ ਸਿੰਘ ਦੇ ਮੁੰਡੇ ਦਾ ਵਿਆਹ ਧਰਿਆ ਹੋਇਆ ਸੀ। ਉਹਨੇ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਹੈ ਵਿਆਹ ਦਾ ਸਾਰਾ ਅਰੇਂਜਮੈਂਟ ਕੀਤਾ, ਪੈਲਸ ਬੜਾ ਸੋਹਣਾ ਬੁੱਕ ਕਰਾਇਆ ਔਰ ਪੈਲਸ ਦੇ ਵਿੱਚ ਉਹਨੇ ਕਈ ਗਾਉਣ ਵਜਾਉਣ ਵਾਲੇ ਵੀ ਸੱਦੇ ਸਨ। ਭੱਜਿਆ ਫਿਰਦਾ ਸੀ ਜਾਗਰ ਸਿੰਘ, ਕਦੇ ਇੱਧਰ ਨੂੰ ਕਦੇ ਉੱਧਰ ਨੂੰ, ਤੇ ਉਹਦੇ ਨਾਲ ਦਾ ਇੱਕ ਬਹੁਤ ਹੀ ਸੂਝਵਾਨ ਤੇ ਸਿਆਣਾ ਸੱਜਣ ਸੀ, ਬੜਾ ਮਿੱਤਰ ਸੀ ਉਹਦਾ। ਉਹ ਇਕੱਠੇ ਗੁਰਦੁਆਰੇ ਵੀ ਜਾਂਦੇ ਹੁੰਦੇ ਸੀ, ਉਹ ਵੀ ਨਾਲ ਹੀ ਗਿਆ। ਜਦੋਂ ਪੈਲਸ ਦੇ ਵਿੱਚ ਗਾਉਣ ਵਾਲੀਆਂ ਨੱਚ ਟੱਪ ਰਹੀਆਂ ਸੀ, ਬੜਾ ਖੁਸ਼ ਹੋ ਕੇ ਜਾਗਰ ਸਿੰਘ ਉੱਪਰ ਦੀ ਪੈਸੇ ਪੂਸੇ ਵੀ ਵਾਰੀ ਜਾਂਦਾ ਸੀ ਤੇ ਅਚਾਨਕ ਉਹਦੇ ਕੋਲੇ ਪੈਸੇ ਮੁੱਕ ਗਏ। ਉਹ ਭੱਜ ਕੇ ਆ ਕੇ ਥੱਲੇ ਉਹ ਸੱਜਣ ਨੂੰ ਨਾਲ ਲੈ ਕੇ ਕਹਿਣ ਲੱਗਾ ਵੀ ਮੈਨੂੰ ਪੈਸੇ ਖੁੱਲ੍ਹੇ ਦਿਓ। ਉਹ ਸੱਜਣ ਬੜਾ ਸਮਝਦਾਰ ਤੇ ਦਿਮਾਗੀਆ ਸੀ। ਉਹਨੇ ਕੀ ਕੀਤਾ, ਆਪਣੇ ਬੁੱਚ ਵਿੱਚੋਂ ਕੱਢ ਕੇ 1-1 ਰੁਪਏ ਦੇ ਦੋ ਲਿਫਾਫੇ ਭਾਨ ਭਾਵ ਜਾਗਰ ਸਿੰਘ ਨੂੰ ਫੜਾਤੀ। ਕਹਿੰਦਾ, ਲਓ ਜੀ ਆਹ ਫੜੋ। ਉਹ ਕਹਿੰਦਾ, ਇਹ ਨਹੀਂ ਚਾਹੀਦੇ, ਮੈਨੂੰ ਵੱਡੇ ਨੋਟ ਚਾਹੀਦੇ, ਘੱਟੋ ਘੱਟ 10-10 ਦੇ ਹੋਣ, ਜੇ 20-20 ਦੇ ਜਾਂ 50 ਦੇ ਹੋਣ ਤਾਂ ਬਾਹਲੀ ਚੰਗੀ ਗੱਲ ਹੈ। ਉਹ ਨਾਲ ਦਾ ਸੱਜਣ ਕਹਿੰਦਾ ਵੀ ਨਹੀਂ, ਆਹ ਠੀਕ ਨੇ, 1-1 ਰੁਪਏ ਦੇ, ਇਹ ਲੈ ਜਾ ਤੂੰ, ਇਹ ਸਿੱਟ ਦੀਂ ਉੱਪਰ ਦੀ। ਜਾਗਰ ਸਿੰਘ ਕਹਿੰਦਾ, ਨਹੀਂ, ਇਹ ਥੋੜ੍ਹਾ ਉੱਪਰ ਦੀ ਸਿੱਟੇ ਜਾਣੇ ਆ। ਉਹ ਨਾਲ ਦਾ ਸੱਜਣ ਹੱਸ ਕੇ ਕਹਿੰਦਾ ਵੀ ਮੈਂ ਤੈਨੂੰ ਦੇਖਿਆ ਪਰਸੋਂ ਚੌਥੇ, ਤੂੰ ਗ੍ਰੰਥੀ ਸਿੰਘ ਤੋਂ ਤੇ 1-1 ਰੁਪਈਏ ਦੇ ਭਾਨ ਮੰਗ ਰਿਹਾ ਸੀ, ਉਦੋਂ ਤੇ ਤੂੰ ਕਹਿ ਕਹਿ ਕੇ 1-1 ਰੁਪਏ ਦੀ ਜਾਂ 50-50 ਪੈਸੇ ਦੀ ਭਾਨ ਮੰਗੀ ਸੀ। ਤੇ ਕਹਿੰਦਾ ਵੀ ਉਦੋਂ, ਕਹਿੰਦਾ ਉਹ ਤੇ ਗੁਰਦੁਆਰੇ ਨੂੰ ਮੱਥਾ ਟੇਕਣਾ ਸੀ ਤੇ ਗੋਲਕ 'ਚ ਮੱਥਾ ਟੇਕਣਾ ਸੀ। ਤੇ ਨਾਲ ਦਾ ਸੱਜਣ ਹੱਸ ਪਿਆ, ਕਹਿੰਦਾ ਕਮਾਲ ਦਾ ਬੰਦਾ, ਗੁਰਦੁਆਰੇ ਮੱਥਾ ਟੇਕਣ ਲਈ ਤੂੰ ਭਾਨ ਮੰਗਦਾ ਫਿਰਦਾ ਤੇ ਗਾਉਣ ਵਾਲਿਆਂ ਦੇ ਉੱਪਰ ਦੀ ਸਿੱਟਣ ਲਈ ਤੂੰ 10-10 ਦੇ, 20-20 ਦੇ, 50-50 ਦੇ ਮੰਗਦਾ ਤੇ ਵੱਡੇ ਨੋਟਾਂ ਦੀ ਮੰਗ ਕਰਦਾ। ਕਮਾਲ ਦਾ ਬੰਦਾ ਹੈ। ਔਰ ਮੈਂ ਸੁਣਿਆ ਤੈਨੂੰ, ਮੈਂ ਕੱਲ੍ਹ ਪਰਸੋਂ ਮਿਲਿਆ, ਤੂੰ ਕਹਿੰਦਾ ਸੀ ਮੇਰੇ ਤੇ ਗੋਡੇ ਬੜੇ ਦੁਖਦੇ ਆ, ਗਿੱਟੇ ਦੁਖਦੇ ਆ, ਸਰੀਰ ਤੋਂ ਤੁਰਿਆ ਨਹੀਂ ਜਾਂਦਾ, ਅੱਜ ਤੂੰ ਭੱਜਿਆ ਫਿਰਦਾ ਗਾ। ਗਾਉਣ ਵਾਲਿਆਂ ਦੇ ਉੱਪਰ ਦੀ ਨੋਟ ਵਾਰਨ ਦੇ ਲਈ ਤੂੰ ਭੱਜਿਆ ਫਿਰਦਾ ਹੈ। ਜਦੋਂ ਗੁਰਦੁਆਰਾ ਸਾਹਿਬ ਜਾਣਾ, ਜਿੱਥੋਂ ਤੈਨੂੰ ਗਿਆਨ ਤੇ ਪਰਮਾਰਥ ਮਿਲਣਾ, ਉੱਥੇ ਮੱਥਾ ਟੇਕਣ ਲਈ ਤੂੰ ਭਾਨ ਲੱਭਦਾ ਫਿਰਦਾ। ਗੁਰਦੁਆਰਾ ਵੈਸੇ ਮੰਗਤਾ ਨਹੀਂ ਹੈਗਾ ਕੋਈ, ਗੁਰਦੁਆਰਾ ਤੇ ਦਾਤਾ ਹੈ, ਪਰ ਫਿਰ ਵੀ ਜੇ ਅਸੀਂ ਸੋਚ ਇੱਦਾਂ ਦੀ ਰੱਖਾਂਗੇ ਤੇ ਜਿੱਥੋਂ ਸਾਨੂੰ ਲੱਚਰਤਾ ਮਿਲਦੀ ਹੈ, ਉੱਥੇ ਅਸੀਂ ਧਨ ਵੀ ਖਰਚਦੇ ਹਾਂ, ਜਿੱਥੋਂ ਸਾਨੂੰ ਗਿਆਨ ਮਿਲਦਾ ਉੱਥੇ ਅਸੀਂ ਧਨ ਦੇਣ ਤੋਂ ਵੀ ਸੰਕੋਚ ਕਰਦੇ ਹਾਂ। ਐਸੀ ਗੱਲ ਨਹੀਂ ਹੈਗੀ। ਗੁਰੂ ਦਾ ਦਰ ਸਭ ਤੋਂ ਵੱਡਾ ਹੈ, ਉੱਤਮ ਹੈ। ਅਸੀਂ ਆਪਣੇ ਦਸਵੰਧ ਦੀ ਕਮਾਈ ਉੱਥੇ ਸਫਲ ਕਰ ਸਕਦੇ ਹਾਂ। ਗੁਰੂ ਕੀਆਂ ਖੁਸ਼ੀਆਂ ਭਾਈ ਫੇਰ ਮਿਲਣਗੀਆਂ। ਅਦਰਵਾਈਜ਼ ਅਸੀਂ ਨੱਚਣ ਟੱਪਣ ਵਾਲਿਆਂ ਤੋਂ ਹੀ ਪੈਸੇ ਵਾਰਦੇ ਰਹੇ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਪਰਮਾਰਥ ਤੋਂ ਅਧੂਰੀਆਂ ਰਹਿ ਜਾਣਗੀਆਂ। ਜਿੱਥੇ ਲੋੜ ਆ ਧਨ ਦੀ, ਉੱਥੇ ਵਰਤੋ, ਉਹਦੀ ਸਹੀ ਵਰਤੋਂ ਕਰੋ, ਤਾਂ ਕਿ ਗੁਰੂ ਕਾ ਗਿਆਨ ਵੀ ਪ੍ਰਾਪਤ ਹੋਵੇ ਤੇ ਸਮਾਜ ਦੀ ਗੱਲ ਵੀ ਸਾਨੂੰ ਸਮਝ ਆਵੇ। ਇਹ ਸੁਣ ਕੇ ਜਾਗਰ ਸਿੰਘ ਕਹਿੰਦਾ, ਵਾਕਈ ਤੇਰੀ ਗੱਲ ਠੀਕ ਹੈ। ਜਿੱਥੋਂ ਮੈਂ ਪੁੱਤ ਦੇ ਵਿਆਹ ਦੀ ਅਰਦਾਸ ਕਰਾਈ ਸੀ, ਜਿੱਥੋਂ ਮੈਂ ਪੁੱਤਰ ਪੈਦਾ ਹੋਣ ਦੀ ਅਰਦਾਸ ਕਰਾਈ ਸੀ, ਵਾਕਈ ਉੱਥੇ ਤੇ ਮੈਂ ਪੈਸੇ ਖੁੱਲ੍ਹੇ ਭਾਲਦਾ ਫਿਰਦਾ। ਜਿੱਥੋਂ ਨਸ਼ੇ ਦੀ, ਨੱਚਣ ਟੱਪਣ ਦੀ ਤੇ ਹੋਰ ਕਈ ਤਰ੍ਹਾਂ ਦੀ ਲੱਚਰਤਾ ਦੀਆਂ ਗੱਲਾਂ ਹੁੰਦੀਆਂ, ਉੱਥੇ ਮੈਂ ਪੈਸੇ ਵਾਰਨ ਨੂੰ ਫਿਰਦਾ। ਕਹਿੰਦਾ, ਵਾਕਈ ਤੂੰ ਆਹ ਗੱਲ ਕਹਿ ਕੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਉਹਨੇ ਪੈਸੇ ਖੁੱਲ੍ਹੇ ਲੈਣੇ ਬੰਦ ਕਰ ਦਿੱਤੇ ਤੇ ਅਗਲੇ ਦਿਨ ਗੁਰਦੁਆਰਾ ਸਾਹਿਬ ਉਹਨੇ ਆਪਣੀ ਦਸਵੰਧ ਦੀ ਕਮਾਈ ਸਫਲ ਕੀਤੀ ਹੈ। ਸੋ ਇਹ ਘਟਨਾ ਕਿਸੇ ਨੂੰ ਲਾ ਕੇ ਨਹੀਂ ਬਣਾਈ ਗਈ, ਸਮਝਣ ਦੇ ਲਈ ਬਣਾਈ ਗਈ ਹੈ। ਅਦਰਵਾਇਜ਼ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ, ਲਾਈਕ ਕਰਨਾ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।